ਇਹ ਗੱਦੀ ਚੋਰੀ ਹੋ ਰਹੀ ਯਾਰ ਕਿਵੇਂ ਤੇ ਸਹੀ ਕਿੰਨੇ ਬੰਦੇ ਗ੍ਰਿਫਤਾਰ ਕੀਤੇ ਜੀ ਬਿਲਕੁਲ ਅੱਜ ਜਿਹੜੀ ਆਪਾਂ ਪ੍ਰੈਸ ਕਾਨਫਰੰਸ ਤੇ ਕਰ ਰਹੇ ਆ ਇਹ ਮਾਨਯੋਗ ਜਿਹੜਾ ਸਾਰਿਆਂ ਨੂੰ ਪਤਾ ਮਾਨਯੋਗ ਡੀਜੀਪੀ ਸਾਹਿਬ ਤੇ ਗੌਰਵ ਜੱਧਾ ਆਈਪੀਐਸ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਨ ਦੇ ਤਹਿਤ ਜਿਹੜੀ ਪੰਜਾਬ ਵਿੱਚ ਮਾੜੇ ਅਨਸਰਾਂ ਦੇ ਖਿਲਾਫ ਜਿਹੜੀ ਮੀਂਹ ਮਿੱਟੀ ਗਈ ਹੈ ਉਸ ਦੇ ਸਿਲਸਿਲੇ 'ਚ ਮਾਨਯੋਗ ਸਾਡੇ ਐਸਐਸਪੀ ਸਾਹਿਬ ਭਗਿਰਾਤ ਮਿੰਨਾ ਆਈਪੀਐਸ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਨ ਦੇ ਉੱਤੇ ਇੱਕ ਉਹ ਫੀਅਰ ਰਜਿਸਟਰ ਹੋਈ ਸੀ এফআর নম্বর 27 ডেটেড 24 3 24 ਨੂੰ ਅੰਡਰ ਸੈਕਸ਼ਨ 379 ਬੀ ਚੌਂਤੀ ਆਈ ਆਪੀਸੀ ਠਾਣਾ ਗਿੱਦੜਵਾ। ਉਹਦੇ ਤਫ਼ਤੀਸ਼ ਦੌਰਾਨ ਵਰ ਬਿਆਨ ਗੁਰਪ੍ਰੀਤ ਸਿੰਘ ਕਿਨੇ ਆਕੇ ਦੱਸਿਆ ਸੀ ਵੀ ਸਾਡੀ ਗੱਡੀ ਦਾ ਸਨੈਚ ਹੋਈ ਹੈ। ਉਹ ਸਾਰਿਆਂ ਨੂੰ ਪਤਾ ਕਾਫੀ ਵੀਡੀਓ ਵੀ ਵਾਇਰਲ ਹੋ ਰਹੀ ਸੀ। ਜਿਹਦੇ ਵਿੱਚ ਲੋਕਾਂ ਦੇ ਵਿੱਚ ਕਾਫੀ ਜ਼ਿਆਦਾ ਮਤਲਬ ਸਹਿਮ ਦਾ ਮਾਹੌਲ ਹੋਇਆ ਸੀ। ਉਹਦੇ ਸਿਲਸਿਲੇ 'ਚ ਸਾਡੇ ਬਾਂਜੋ ਕੇਐਸਪੀ ਸਾਹਿਬ ਨੇ ਟੀਮ ਦਾ ਗਠਿਤ ਕੀਤੀ ਜਿਹਦੇ 'ਚ ਡੀਐਸਪੀ ਗਿੱਦੜਵਾਦੀ ਨਿਗਰਾਨੀ ਹੈਡ ਐਸਐਚਓ ਗਿੱਦੜਵਾ ਪਰਮਜੀਤ ਸੀਆਈਏ ਇਨਚਾਰਜ ਗੁਰਿੰਦਰ ਸਪੈਸ਼ਲ ਬ੍ਰਾਂਚ ਦੀਆਂ ਟੀਮਾਂ ਤੇ ਹੋਰ ਵੱਖ-ਵੱਖ ਟੀਮਾਂ ਦੀ ਟੀਮਾਂ ਭਨੇ ਲੀਆਂ ਸੀ ਜਿਹਦੇ ਚ ਅਸੀਂ ਟੈਕਨੀਕਲ ਤੌਰ ਤੇ ਆਪਣੇ ਸਰਸਾਂ ਰਾਈ ਅਸੀਂ ਉਸ ਗੱਡੀ ਨੂੰ ਰਿਕਵਰ ਕੀਤਾ ਜਿਹਦੇ ਚ ਇੱਕ ਅਕਿਊਜ਼ ਰਾਜਰानी ਪਤਨੀ ਮੋਨ ਲਾਲ ਉਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਸੰਜੇ ਕੁਮਾਰ ਇਲੀਅਸ ਸੰਜੂ ਸਾਨੂੰ ਮੋਹਨ ਲਾਲ ਇਹਨੂੰ ਨਾਮਿਨੇਟ ਕੀਤਾ ਜਿਹੜਾ ਜੇ ਪੁਲਿਸ ਤੋਂ ਮੈਨ ਮਿਲਿਆ ਸਾਨੂੰ ਜਿਹਦੇ ਸੰਬੰਧੀ ਅਸੀਂ ਟੀਮਾਂ ਬਣਾਈਆਂ ਹੋਈਆਂ ਰੇਡ ਪਾਰਟੀਆਂ ਸੜੀਆਂ ਜਾ ਰਹੀਆਂ ਉਹਨਾਂ ਦੇ ਰੇਡ ਕਰੇ ਘਰਾਂ ਵੀ ਹੋਰ ਵਾਲੇ ਦੁਆਲੇ ਜਿੱਥੇ ਵੀ ਤੁਹਾਨੂੰ ਕੀ ਸ਼ੱਕੀ ਜਿਹੜੇ ਹੈਗੇ ਨੇ ਲੋਕ ਜਿਹੜੇ ਇਹਦੇ ਨਾਲ ਕੋਈ ਹੈਗੇ ਨੇ ਹੋਰ ਐਸੋਸੀਏਟ ਬੰਦੇ ਨੇ ਉਹ ਤਫਤੀਸ਼ ਨੂੰ ਸਾਹਮਣੇ ਆ ਰਿਹਾ ਉਹਨਾਂ ਦੇ ਰੇਡਾਂ ਕਿਤੇ ਜਾ ਰਹੀਆਂ ਕਿੰਨੇ ਕਿੰਨੇ ਬੰਦੇ ਟੋਟੋ ਫਿਕਰ ਜਿਹੜੀ ਦੇਖੋ ਜਿਹੜੀ ਸਾਡੇ ਕੋਲ ਜਿਹੜੀ ਇਹਨਾਂ ਨੇ ਸਟੇਟਮੈਂਟ ਦਿੱਤੀ ਸੀ ਦੋ ਬੰਦੇ ਸੀ ਜਿਹੜੇ ਸਟਾਰਟਿੰਗ ਦੇ ਵਿੱਚ ਇੱਕ ਸੰਜੀ ਜਿਹੜਾ ਸੀ ਨਾਮਿਨੇਟ ਕਰਦਾ ਤਪੀਸ਼ ਪਰ ਇੱਕ ਬੰਦਾ ਹੋਰ ਆ ਜਿਹੜਾ ਉਹਦੇ ਬਾਰੇ ਸੰਜੀ ਨੂੰ ਪਤਾ ਕੌਣ ਹੈ ਬੰਦਾ ਜਿਹੜੀ ਸੰਜੀ ਜਦੋਂ ਸਾਡੇ ਕੋਲ ਆਏਗਾ ਉਸ ਤੋਂ ਬਾਅਦ ਅੱਗੇ ਪਰ ਦੱਸਿਆ ਜਾਏਗਾ ਮੋਟਿਵ ਕੀ ਸੀ ਇਹ ਕਾਰਨ ਮੋਟਿਵੇਟ ਦੇ ਬਾਰੇ ਇਹ ਅੱਗੇ ਵੀ ਇੱਥੇ ਮੁਕਦਮੇ ਦਰਜ ਨੇ ਦੋ ਐਡਮਿਤੀਸ ਤੇ ਮੁਕਦਮੇ ਦਰਜ ਨੇ ਸੰਜੀ ਦੇ ਉੱਤੇ ਇੱਕ ਸਨੈਚਿੰਗ ਦਾ ਮੁਕਦਮਾ ਦਰਜ ਆ ਜਿਹੜੀ ਇਹਦੀ ਬੇਸਿਕਲੀ ਜਿਹੜੀ ਇਹਦੀ ਬੈਕਗ੍ਰਾਉਂਡ ਐ ਕ੍ਰਿਮੀਨਲ ਬੈਕਗ੍ਰਾਉਂਡ ਐ ਇਹਦੇ ਫਾਦਰ ਬڑا ਮੁੱਢ ਮੁੱਢਲੀ ਇਸ ਦੇ ਵਿੱਚ ਇਹੀ ਆਇਆ ਵੀ ਇਹ ਗੱਡੀਆਂ ਦਾ ਕਾਰ ਪਰਚੇਸ ਦਾ ਵੀ ਕੰਮ ਕਰਦਾ ਸੀ ਹੋ ਸਕਦਾ ਵੀ ਗੱਡੀਆਂ ਅੱਗੇ ਫਰਦਰ ਜੋ ਵੀ ਇਨਵੈਸਟੀਗੇਸ਼ਨ ਜਾਏਗਾ ਜੇ ਦਾ ਮੁੱਖ ਮੋਟਿਵ ਕੀ ਸੀ ਗੱਡੀ ਵੇਚਦਾ ਸੀ ਜਾਂ ਚੋਰੀ ਦੀਆਂ ਗੱਡੀਆਂ ਕਰਦਾ ਵੀ ਉਹ ਅੱਗੇ ਤਫ਼ਤੀਸ਼ ਦੌਰਾਨ ਜਿੱਦਾਂ ਆਊਗਾ ਉਦੋਂ ਤੁਹਾਡੇ ਸਾਹਮਣੇ ਆਹ ਰਹਿਣ ਵਾਲਾ ਹੈਗਾ ਸੀ ਇੱਕ ਸਮਾਰਟ ਸਮਾਰਟ ਫੋਨ ਦਾ ਜਿਹੜੀ ਗੱਡੀ ਚਲਿਆ ਉਹਨਾਂ ਨੂੰ ਜਿਹੜੀ ਲੇਡੀ ਇਹਦੀ ਉਹਨੂੰ ਸਾਰਾ 120B ਦੇ ਵਿੱਚ ਅਸੀਂ ਉਹਨੂੰ ਨਾਮਿਨੇਟ ਕੀਤਾ ਵੱਧਾ ਜੁਰਮ 120B ਦਾ ਕੀਤਾ ਹੈ ਉਦੀ ਉਦੀ ਨੌਲੇਜ ਹੀ ਸਾਰਾ ਕੁਝ ਜੋ ਵੀ ਇਹਦਾ ਮੁੰਡਾ ਕਰ ਰਿਹਾ ਹੈ ਉਹ ਸਾਰਾ ਕੁਝ ਉਦੀ ਨੌਲੇਜ ਹੈ ਉਦੀ ਮਾਤਾ ਹੀ ਬਿਲਕੁਲ ਉਦੀ ਮਾਤਾ ਹੈ ਕਿਉਂਕਿ ਇਹਦਾ ਜਿਹੜਾ ਬੈਕਗ੍ਰਾਉਂਡ ਸੀ ਕ੍ਰਿਮੀਨਲ ਬੈਕਗ੍ਰਾਉਂਡ ਹੈ ਇਹਦਾ ਜਿਹੜਾ ਫਾਦਰ ਸੀ ਉਹਦੇ ਉੱਤੇ ਵੀ ਪੰਜ ਮੁਕਦਮੇ ਪਹਿਲਾਂ ਦਰਜ ਸੀ ਜਿਹੜੀ ਹੁਣ ਉਹਦੀ ਡੈਥ ਹੋ ਚੁੱਕੀ ਰੁਪਈਏ ਦੀ ਗਿਣਤੀ ਫਿਰ ਵੱਧ ਸੰਜੀਤ ਜੀ ਲੱਗਦਾ ਹੈ 4 ਬੰਦੇ ਹੋ ਸਕਦੇ ਨੇ ਬਿਲਕੁਲ ਸਾਨੂੰ ਪੂਰੀ ਆ ਗਈ ਉਮੀਦ ਹੈ ਵੀ ਇਤੋਂ ਅੱਗੇ ਵੀ ਜਿਹੜੀ ਪ੍ਰੈਸ ਕਾਨਫਰੰਸ ਕਰਾਂਗੇ ਜਾਂ ਅੱਗੇ ਵੀ ਜੋ ਵੀ ਸਾਡੇ ਕੋਲ ਆਏਗਾ ਅਸੀਂ ਤੁਹਾਡੇ ਨਾਲ ਸਾਂਝਾ ਕਰਾਂਗੇ ਹੋਰ ਕੋਈ ਵੀ ਫੜੇ ਜਾਂਦੇ ਨੇ ਹੋਰ ਰਿਕਵਰੀ ਹੋਣ ਦੀ ਆਸ ਹੈ ਤਾਂ ਵੀ ਰਿਕਵਰੀ ਫਿਲਹਾਲ ਸਾਨੂੰ ਬਰੀਜ਼ਾ ਗੱਡੀ ਅਸੀਂ ਰਿਕਵਰ ਕਰ ਲਈ ਜਿਹੜੀ ਸੀ ਤੇ ਹੋਰ ਵੀ ਰੇਡਾਂ ਜਾਰੀ ਨੇ ਜਦੋਂ ਸੰਜੀਤ ਕੁਮਾਰ ਸਾਡੇ ਰੂ ਰਾਉਂਡ ਅਪ ਕਰਾਂਗੇ ਉਹਦੀ ਅਗਲੀ ਜਿਹੜੀ ਇੰਟਰੋਗੇਸ਼ਨ ਦੇ ਵਿੱਚ ਜੋ ਵੀ ਆਏਗਾ ਤੁਹਾਡੇ ਸਾਹਮਣੇ ਤਾਂ ਮਿਲ ਸੇਗਾ